ਹਾਂਜੀ ਸਾਧ ਸੰਗਤ ਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਆਦਾਬ, ਨਮਸਤੇ, ਰਾਮ ਰਾਮ। ਤੇ ਅੱਜ ਇੱਕ ਬਹੁਤ ਜਿਹੜੀ ਮੰਦਭਾਗੀ ਖਬਰ ਆ ਜਿਹੜੀ ਉਹ ਮੈਨੂੰ ਸਵੇਰੇ ਸਵੇਰੇ ਅਮਰਜੀਤ ਭਰਾ ਨੇ ਫੋਨ ਕਰਿਆ ਤੇ ਮੈਨੂੰ ਮਿਲੀ। ਉਹਨੇ ਮੈਨੂੰ ਇਹ ਦੱਸਿਆ ਵੀ ਇਹਨਾਂ ਕਤੂਰਿਆਂ ਦੀ ਜਿਹੜੀ ਮਾਂ ਉਹ ਇੱਥੇ ਮਰੀ ਪਈ ਆ ਤੇ ਬੜਾ ਮੈਨੂੰ ਦੁੱਖ ਲੱਗਾ। ਮੈਂ ਨਾ ਕਈ ਦਿਨਾਂ ਤੋਂ ਉਹਨੂੰ ਭਾਲ ਭੂਲ ਰਿਹਾ ਸੀ, ਉਹ ਬੈਠੀ ਬੁੱਠੀ ਮੈਨੂੰ ਮਿਲ ਜਾਂਦੀ, ਮੈਨੂੰ ਨਹੀਂ ਮਿਲੀ। ਮੈਂ ਇੱਕ ਦਿਨ ਬੈਠੀ ਵੇਖੀ ਆ, ਉਹ ਵੀ ਆਪਣੇ ਇਸ ਗੇਟ 'ਚ। ਰਿੰਮੀ ਲੈ ਆ ਜਾ, ਭੱਜਿਆ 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 ਭੱਜਿਆ, ਤੂੰ ਵੀ ਖਾ ਲਾ, ਨਹੀਂ ਖਾ ਲੈਣਗੇ ਉਹ। ਤੇ ਮੈਂ ਇਹਨਾਂ ਨੂੰ ਹੁਣ, ਉਹ ਪਹਿਲਾਂ ਹੀ ਇੱਥੇ ਮੇਰੇ ਕੋਲੇ ਛੱਡ ਗਈ ਇਹਨਾਂ ਨੂੰ। ਜਾਨਵਰ ਦਾ ਦਿਮਾਗ ਵੇਖੋ। ਤੇ ਸੱਚੀ ਗੱਲ ਆ, ਇਹਨਾਂ ਨੂੰ ਸੱਤ ਅੱਠ ਦਿਨ ਹੋ ਗਏ ਉੱਥੇ। ਇਹ ਕੁੱਤੀ ਸੂਈ ਸੀ, ਉਹਦੇ ਕਤੂਰੇ ਅਸੀਂ ਕੱਢੇ ਸੀਗੇ ਤੇ ਉੱਥੇ ਘੋਗਰੇ 'ਚ ਇਹਨਾਂ ਨੂੰ ਛੱਡ ਗਈ। ਇਹ ਵੀ ਨਹੀਂ ਉਦੋਂ ਬਾਅਦ ਬਾਹਰ ਗਏ ਇੱਥੇ। ਮੈਂ ਰਾਤ ਇਹਨਾਂ ਨੂੰ ਸੱਦ ਕੇ ਲਿਆ, ਕੁੱਤਾ ਸੀਗਾ ਵੱਡਾ ਤੇ ਪਰ ਉਹ ਹੈ ਨਹੀਂ ਸੀ ਆਪ। ਤੇ ਮੈਨੂੰ ਅੱਜ ਜਦੋਂ ਅਮਰਜੀਤ ਨੇ ਦੱਸਿਆ, ਮੈਨੂੰ ਫਿਰ ਯਾਰ ਬੜਾ ਦੁੱਖ ਲੱਗਿਆ। ਹੁਣ ਮੇਰੀ ਇਹਨਾਂ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਹੁਣ ਮੇਰੀ ਆ, ਕਿਉਂਕਿ ਅੱਗੇ ਉੱਥੇ ਗੇਟ 'ਚ ਬਹਿ ਜਾਂਦੀ ਸੀ ਆ ਕੇ ਉਹ, ਤੇ ਇਹ ਇੱਥੋਂ ਚੂਕੀ ਚਾਕੀ ਜਾਂਦੇ ਸੀ। ਦੁੱਧ ਇਹ ਪਿਆਉਂਦੀ ਸੀ ਸੜਕ ਦੇ ਵਿਚਾਲੇ, ਜਿੱਥੇ ਵੀ ਦੁੱਧ ਇਹਨਾਂ ਨੂੰ ਪਿਆਉਂਦੀ ਸੀ, ਮੋਟੇ ਮੋਟੇ ਹੁੰਦੇ ਸੀਗੇ। ਚਲੋ ਕੋਈ ਨਹੀਂ, ਵਾਹਿਗੁਰੂ ਪਰਮਾਤਮਾ ਹੀ ਆ। ਤੇ ਹੁਣ ਆ ਇਹਨਾਂ ਦੀ ਮਾਂ ਦਾ ਜਿਹੜਾ ਹੈਗਾ ਰਿਸ਼ਤਾ, ਉਹ ਇਹ ਨਿਭਾਉਂਦੀ ਆ ਸਾਰਾ। ਵੇਖੋ ਤੁਸੀਂ ਪਰਮਾਤਮਾ ਦਾ ਜਾਨਵਰਾਂ 'ਚ ਕਿੰਨੀ ਬੁੱਧੀ ਬਖਸ਼ੀ ਆ। ਇਹਨੇ ਹੁਣ ਆਹ ਰੋਟੀ ਰੱਖੀ ਆ ਨਾ, ਇਹਨੇ ਖਾਣੀ ਨਹੀਂ, ਇਹ ਉਹਨਾਂ ਨੂੰ ਖਵਾਊਗੀ, ਵੇਖ ਲਈ ਤੂੰ। ਨਾ ਲੜੋ, ਖੜ ਜਾ ਫਿਰ। ਰਿੰਮੀ ਹਟਾ ਕੇ ਇਹਨਾਂ ਨੂੰ। ਇਹਨੂੰ ਕਹ ਕਾਹਤੋਂ ਲੜਦੇ ਆ ਕਹੀਂ ਮਾਰ ਇਹਦੇ। ਹਾਂ ਲੜਦੀ ਆ। ਖਾ ਲਓ ਵੰਡ ਕੇ, ਹੋਰ ਪਾ ਦੂੰਗਾ, ਕੋਈ ਨਹੀਂ। ਆ ਕੁੱਤਾ ਕਿ ਕੁੱਤੀ ਇਹ? ਤੇ ਆਏ ਆ ਜ਼ਿੰਮੇਵਾਰੀ। ਹੁਣ ਉਹ ਮੈਂ ਕਈ ਮੈਂ ਕੀ ਯਾਰ ਮੈਂ ਕਹਾਂ, ਤੇ ਆਪਾਂ ਟੋਆ ਪੱਟ ਕੇ ਤੇ ਹੁਣ ਭਰਾ ਜੀ ਉਹਨਾਂ ਨੂੰ ਨੱਪਦੇ ਆ। ਤੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਵੀਡੀਓ ਸਾਰੀ ਵੇਖ ਲਿਆ ਕਰੋ ਇੱਕ ਤਾਂ, ਤੇ ਇੱਕ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਫਿਰ ਮੈਂ ਉਹਨੂੰ ਲਿਆਉਣਾ ਚੱਕ ਕੇ, ਉੱਥੇ ਉਹਨਾਂ ਦੇ ਬਾਰ 'ਚ ਆ ਮਰੀ ਪਈ। ਤੇ ਕੰਜਰ ਦੇ ਜਾਨਵਰ ਆ ਉਹ ਤਾਂ ਚਲੋ ਇੱਥੇ ਬਹੁਤ ਚਿਰ ਦੀ ਰਹਿੰਦੀ ਸੀ ਘਰੇ, ਤੇ ਪਰ ਜੇ ਤੁਹਾਡੇ ਬਾਰ 'ਚ ਮਾਰੀ ਗਈ ਆ, ਪੂਰੀ ਹੋ ਹੀ ਗਈ ਆ, ਤੇ ਉਹਨੂੰ ਵਿਚਾਰੀ ਨੂੰ ਨਾ ਪਤਾ ਦਿਓ। ਲੋਕਾਂ ਨਾਲ ਲੜੀ ਜਾਂਦੇ ਐਵੇਂ ਭੈਣ ਚੋ ਸ਼ਰਤਾਂ ਪਿੱਛੇ। ਚਲੋ ਕੋਈ ਨਹੀਂ ਵਾਹਿਗੁਰੂ, ਆਪਾਂ ਉਹ ਕਾਰਜ ਆਪਾਂ ਪੂਰਾ ਕਰ ਦਿੰਨੇ। ਤੇ ਮੈਂ ਹੁਣ ਪੱਟ ਲਾਂ ਟੋਆ, ਫਿਰ ਮੈਂ ਲੈ ਕੇ ਆਉਣਾ ਵਿਚਾਰੀ ਨੂੰ, ਫਿਰ ਆਪਾਂ ਦਿਖਾਉਣੇ ਆ ਤੁਹਾਨੂੰ। ਬਣੇ ਰਹੋ ਜੇ ਵੀਡੀਓ ਨਾਲ। ਲੋ ਵਾਹਿਗੁਰੂ, ਆਪਾਂ ਬਹੁਤ ਆ ਇੰਨਾ ਚੌੜਾ।
ਥੱਲੇ ਨਾ ਤਣੇ ਨਿਕਲਿਆ ਏ ਤੇ ਕੋਈ ਨੀ, ਉੱਤੇ ਮਿੱਟੀ ਵੱਧ ਪਾ ਦਾਂ, ਕੋਈ ਗੋਹਾ ਗੂਹਾ ਸਿੱਟ ਦੂੰ, ਕੰਡੇ ਪਾ ਦੂੰ ਉੱਤੇ, ਕੋਈ ਨੀ। ਬਾਕੀ ਇਹਨਾਂ ਨੂੰ ਰੋਟੀ ਪਾਣੀ ਮੈਂ ਗੁਗਲਿਆਂ ਨੂੰ ਪਹਿਲਾਂ ਤਾਂ ਹੀ ਖਵਾਇਆ ਵੀ ਮੁੜ ਕੇ ਕਈ ਵਾਰਾਂ ਹੋ ਜਾਂਦੀ ਉਨੀ ਇੱਕੀ ਹਨਾ। ਚਲੋ ਲੈਣ ਚੱਲਦੇ ਆ ਉਹਨਾਂ ਨੂੰ ਆਪਾਂ। ਅਮਰਜੀਤ ਨੇ ਮੈਨੂੰ ਫੋਨ ਕਰਿਆ ਨਾ, ਕਹਿੰਦਾ ਕੁੱਤੀ ਚੱਕ ਲਾ ਆਪਦੀ, ਇਹ ਤੇਰੀ ਕੁੱਤੀ ਮਰੀ ਪਈ ਆ। ਭੈਣ ਚੋ ਮੇਰਾ ਤਾਂ ਉੱਥੇ ਹੀ ਸਾਹ ਨਿਕਲ ਗਿਆ। ਮੈਂ ਕਿਤੇ ਇਹਦੀ ਗੱਲ ਕਰਦਾ ਵੀ ਇਹ ਮਰੀ ਪਈ ਆ। ਚੱਲਣਾ ਉਹ ਗਾਣਾ ਨਹੀਂ ਉਹਦਾ, ਮਿਸ ਤਾਂ ਸਾਰੇ ਕਰਦੇ ਹੀ ਹੁੰਦੇ ਆ, ਪਰ ਫਿਕਰ ਤਾਂ ਮਾਵਾਂ ਹੀ ਕਰਦੀਆਂ, ਮਾਵਾਂ ਨੂੰ ਫਿਕਰ ਹੁੰਦਾ ਹਨਾ। ਪਰ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਜੇ ਹਜੇ ਵੀ ਸਾਹ ਹੋਏ ਨਾ ਵਿਚਾਰੀ ਵੈਸੇ ਹੀ ਪਈ ਹੋਈ, ਤੇ ਜ਼ੋਰ ਆਪਾਂ ਫੇਰ ਵੀ ਪੂਰਾ ਲਾ ਦਾਂਗੇ। ਵੀ ਕੰਜਰ ਤੁਹਾਡੇ ਬਾਹਰ ਚ ਜਾਨਵਰ ਪਿਆ ਯਾਰ, ਲੋਕਾਂ ਦੀ ਜਮਾਂ ਹੀ ਸ਼ਰਮ ਲੱਥੀ ਹੈ ਯਾਰ, ਹੱਦ ਹੀ ਹੈ ਯਾਰ। ਇਹ ਜਿਹੜਾ ਲੋਕ ਕਰਦੇ ਨਾ, ਇੰਨੇ ਪੜ੍ਹ ਲਿਖੇ ਸੀ, ਤਰੱਕੀ ਕਰ ਲਈ, ਆਹ ਕਰ ਲਈ, ਸੁਆਹ ਕਰ ਲਈ ਇਹਨਾਂ ਨੇ, ਟੱਟੂ ਕਰ ਲਿਆ। ਅਨਪੜ੍ਹ ਦੇ ਅਨਪੜ੍ਹ ਲੋਕ ਆ।
ਉਹਦਾ ਲੱਗਦਾ ਫੇਟ ਫੁੱਟ ਮਾਰੀ ਲੱਗ
ਉੱਤੋਂ ਦੀ ਲੰਘ ਲੰਘ ਕੇ ਕੂੜਾ ਸਿੱਟਿਆ ਇਹਨਾਂ ਨੇ, ਵੇਖ ਲਾ। ਹੈਂ,
ਫੇਟ ਮਾਰੀ ਲੱਗਦੀ ਹੈ, ਪੱਲੀ ਨਹੀਂ ਲਿਆਇਆ ਤੂੰ ਚੱਕ ਕੇ।
ਮੈਂ ਕਹੀ ਚ ਪਾ ਕੇ ਲੈ ਜਾਂਦਾ, ਪੱਲੀ ਲਿਆਵਾਂ?
ਪੱਲੀ ਲਿਆ, ਕਹੀ ਚ ਨਹੀਂ ਚੱਕੀ ਜਾਣੀ।
ਹੈਂ, ਆ ਫੜੀ ਫੋਨ, ਚੱਲੀ ਜਾਂਦੀ ਵੀਡੀਓ, ਇੱਥੋਂ ਰੋਕ ਲਈ ਤਾਂ ਹਾਲੇ ਤਾਂ ਜੇ ਰੋਕਣੀ ਤਾਂ। ਵਾਹਿਗੁਰੂ ਵਾਹਿਗੁਰੂ ਸਾਹਿਬ। ਪੂਰੀ ਪੂਰੀ ਸੀ ਕਈ ਚੱਕ ਲੇਂਗੀ, ਬਾਰੀ ਖੋਲ ਲੈਂਦੇ ਆ ਹਨਾ।
ਹੂੰ। ਮੈਂ ਕਿਹਾ ਸੀ ਲੈ।
ਬਾਰੀ ਖੋਲਿਆ ਮੈਂ
ਵਿੱਚ ਦੀ ਹੱਥ ਪਾ ਕੇ ਖੋਲ ਲੈਣਾ।
ਬਾਰੀ ਨਾ ਦੂਜੇ ਹੱਥ 'ਚ ਫੜ ਕੇ ਆਇਆ। ਉਹ ਗਾਣਾ ਨਹੀਂ ਗਾ ਵੀ ਮਿਸ you ਤਾਂ ਸਾਰੇ ਕਰਦੇ ਹੀ ਆ ਤੇ ਫਿਕਰ ਤਾਂ ਮਾਵਾਂ ਹੀ ਕਰਦੀਆਂ। ਉਹੀ ਗੱਲ ਤੇ ਨਜ਼ਰ ਹੀ ਲੱਗ ਗਈ।
ਚਲੋ ਬਸ, ਚੱਲ ਚਲੋ ਮੇਰੇ ਪੁੱਤ, ਭੱਜ ਭੱਜ ਭੱਜ। ਦੇਖੀ ਯਾਰ ਹਨਾ ਵੀ ਤੁਸੀਂ ਕੰਜਰ ਤੇ ਮਾਰੀ ਜਾਂਦਾ, ਨੱਪ ਤਾਂ ਦਿਓ, ਉੱਤੋਂ ਦੀ ਉਹ ਲੰਘੀ ਜਾਂਦੇ ਆ। ਇਹ ਤਾਂ ਇਹੋ ਜਿਹੇ ਲੋਕ ਇਹਨਾਂ ਦੀਆਂ ਗਾਈਆਂ ਖੋਲ੍ਹੀਆਂ, ਅਸੀਂ ਭੈਣ ਚੋ ਬੰਦੂਕ ਲੈ ਕੇ ਦੋਵੇਂ ਭਰਾ ਮਗਰ ਭੱਜੇ, ਅਗੇ ਸਾਡੀਆਂ ਬਚ ਗਈਆਂ। ਨਹੀਂ ਫਿਰ ਇਹਨੇ ਹੈ ਹੀ ਇਹੋ ਜਿਹੇ, ਜਦੋਂ ਕਿਸੇ ਨਾਲ ਤੁਸੀਂ ਲੜਦੇ ਫਿਰਦੇ ਆ।
ਟੋਂ ਟੋਆ ਥੋੜਾ ਡੂੰਘਾ ਪੱਟਣਾ ਸੀ।
ਡੂੰਘਾ ਥੱਲੇ ਉਹ ਆ, ਮੈਂ ਤਾਂ ਉੱਤੇ ਗੋਹਾ ਚੱਲ ਉੱਤੇ ਗੋਹਾ ਪਾ ਦਾਂਗੇ, ਉਹ ਮਿੱਟੀ ਮੁੱਟੀ ਪਾ ਦਾ ਕੰਡੇ ਕੁੰਡੇ।
ਮਾੜਾ ਮਾਰ ਰਹਿੰਦੇ ਨੇ, ਨਹੀਂ ਤਾਂ
ਕੱਪੜਾ ਲਿਆਵਾਂ ਯਾਰ ਮੈਂ, ਉਹ ਪਰਨਾ ਜਿਹਾ ਪਿਆ ਸੀ ਚਿੱਟਾ ਜਿਹਾ।
ਉੱਥੇ ਪਏ ਆ।
ਪੁੱਤਾਂ ਜਿੰਮੀ ਤੂੰ ਵੀ ਬਹੁਤ ਲੜਦੀ ਨਹੀਂ ਸੀ ਇਹਦੇ ਨਾਲ ਹਨਾ, ਇਹਨੂੰ ਪਤਾ ਹੀ ਨਹੀਂ ਸੀ ਮੈਨੂੰ ਲੱਗਦਾ ਅਜੇ ਤਾਈਂ ਹਨਾ, ਇਹਨੂੰ ਪਤਾ ਹੀ ਨਹੀਂ ਸੀਗਾ। ਹਾਂ
ਰਾਤੀ ਕੁੱਤੇ ਬਹੁਤ ਰੋਂਦੇ ਸੀ।
ਕੀ ਹੋ ਗਿਆ ਰਿੰਮੀ? ਹੈਂ ਕੀ ਹੋ ਗਿਆ? ਹੈਂ ਉਹ ਰਿੰਮੀ, ਰਿੰਮੀ ਦੀ ਤਾਂ ਸਹੇਲੀ ਸੀ। ਚਲੋ ਬਸ ਪੁੱਤ ਬਸ, ਕੋਈ ਨੀ। ਚਲੋ ਪਰਮਾਤਮਾ ਭਲੀ ਕਰੇ। ਚਲੋ ਉੱਥੇ ਭੈਣ ਚੋਦ ਲੜਾਈ ਹੋਈ ਉੱਡੀਆਂ ਲੱਗੀਆਂ ਆਪਦਾ, ਕਿੱਡੇ ਸਿਆਣੇ। ਹੁਣ ਤੂੰ ਨਿਗਾਹ ਰੱਖਣੀ ਆ ਉਹਨਾਂ ਦੀ, ਠੀਕ ਆ? ਲੈ ਇੱਧਰ ਨਾ ਦੇ ਜੱਟ ਰਹਿ ਗਏ, ਕੰਮ ਤਾਂ ਮਾਜ ਨਾਲੋਂ ਭੈੜੇ ਕਈਆਂ ਹੀ ਨਹੀਂ ਲੈ ਘਰੇ ਚੱਜ ਦੀਆਂ, ਤਾਂ ਚ ਟੱਟੀ ਚੱਕਣੀਆਂ ਕਈਆਂ।
ਉਧਰ ਕਈ ਵੀ ਗਿਰੀ ਹੋਈ।
ਹੂੰ ਅੱਜ ਤਾਂ ਰੋਣਗੇ ਹਨਾ ਇਹ। ਹਾਂ, ਬਹੁਤ ਮਾੜਾ ਹੈ। ਉਹ ਵੇਖੀ ਅੱਖਾਂ 'ਚ ਪਾਣੀ ਨਾ। ਕੋਈ ਨਹੀਂ ਚੱਲ, ਕੋਈ ਨਹੀਂ, ਕੋਈ ਨਹੀਂ। ਅੱਗੇ ਗੁਜ਼ਰ ਗਈ, ਪੂਰੀ ਹੋ ਗਈ। ਤੇ ਇਹ ਵੇਖ ਭੈਣ ਦੇ ਨੇ ਫਿਰਦੇ ਆ। ਉਹ ਆ ਗਿਆ ਡੱਬੂ। ਡੱਬੂ ਰਹਿ ਗਿਆ ਵਿਚਾਰਾ ਕੱਲਾ। ਹੈਂ
ਡੋਡੇ ਉੱਤੇ ਪਏ ਆ, ਡੋਡੇ ਉੱਤੇ ਪਏ ਕੁੱਤੀ ਨੂੰ।
ਹੈਂ ਓਏ ਹੈਰਾ
ਹੈਂ, ਡੋਡੇ ਉੱਤੇ ਪਏ ਆ।
ਕੀ?
ਉਹ ਕੁੱਤੀ ਨੂੰ ਆਪਣੀ ਨੂੰ ਡੋਡੇ ਉੱਤੇ ਪਏ ਆ।
ਹਾਂ, ਉਹ ਮਰ ਗਈ ਯਾਰ।
ਗੋਡੇ 'ਚ ਆਇਆ ਕੋਈ ਕੋਈ ਕੁਛ ਪਾ ਗਿਆ ਕੋਈ।
ਹੈਂ, ਪਤਾ ਨਹੀਂ, ਅਮਰਜੀਤਾਂ ਦਾ ਬਿਮਾਰ ਸੀ ਯਾਰ।
ਨਹੀਂ ਨਹੀਂ, ਪਾ ਗਿਆ ਤੇ ਮੂੰਹ ਚੋਂ ਝੱਗ ਨਿਕਲੀ ਪਈ ਆ।
ਨੱਪਤੀ ਹੁੰਦਾ ਮੈਂ।
ਨੱਪਦੀ ਉਹ ਉੱਥੇ ਪਰੇ।
ਹਾਂ ਆ ਉੱਥੇ ਬਿੱਟ ਕੇ ਬਾਹਰ ਚ ਤੇ ਕੰਜਰ ਐ ਨਹੀਂ ਵੀ ਨੱਪਦ ਗਏ ਸੀ ਜੇ ਮਰੀ ਪਈ ਆ ਤਾਂ।
ਹਾਂ, ਤੇ ਹੋਰ ਮੈਂ ਤਾਂ ਹੁਣ ਗਿਆ ਸੀ ਉੱਧਰ ਨੂੰ।
ਤੇ ਉੱਥੇ ਉੱਤੋਂ ਦੀ ਕੂੜਾ ਸੱਟ ਸੱਟ ਤੁਰੇ ਜਾਂਦੇ ਆ ਤੇ ਲੋਕਾਂ ਨਾਲ ਜ਼ੋਰ ਵਿਖਾਉਂਦੇ ਵੀ ਸਾਡੇ 'ਚ ਜ਼ੋਰ ਬਹੁਤ ਆ।
ਆ ਲੋਕਾਂ ਨੂੰ ਜ਼ੋਰ ਖਾਂਦੇ ਵੇਖ ਲਾ।
ਹਾਂ
ਚੱਲ ਚੱਲ ਗਿਆ ਜ਼ੋਰ ਖਾਓ ਖੜੇ।
ਬਈ ਯਾਰ, ਉਹ ਜਾਨਵਰ ਆ, ਕੁਦਰਤ ਆ ਉਹ ਤਾਂ ਬਈ ਯਾਰ, ਪਰਮਾਤਮਾ ਦੇ ਜੀ ਆ।
ਕੋਈ ਪਾਉਣ ਵਾਲਾ ਪਾ ਗਿਆ ਚੱਲ।
ਚਲ ਉਹ ਉਹ ਤਾਂ ਕਰਨ ਵਾਲਾ ਕਰ ਗਿਆ। ਜੇ ਤੁਹਾਡੇ ਉੱਥੇ ਪਈ ਹੈ ਜਦ ਤੁਸੀਂ ਦੱਸ ਹੀ ਦਿਓ ਜੇ ਨੱਪ। ਮੈਨੂੰ ਤਾਂ ਅਮਰਜੀਤ ਨੇ ਫੋਨ ਕਰਿਆ, ਕਹਿੰਦਾ ਕਹਿੰਦਾ ਤੇਰੀ ਕੁੱਤੀ ਮਰੀ ਪਈ ਆ।
ਆਹੋ, ਮੈਂ ਵੀ ਉਧਰ ਨੂੰ ਗਿਆ ਸੀਗਾ, ਮੈਂ ਕਿਹਾ ਸ਼ਰਮਾ ਦੇ
ਮੈਂ ਕਿਹਾ ਮੇਰੀ ਕਿਹੜੀ ਕੁੱਤੀ ਮਰੀ ਪਈ ਆ? ਕਹਿੰਦਾ ਭੂਰੀ। ਮੈਂ ਜਾ ਭੈਣ, ਇਹ ਘਰੇ ਵੀ ਨਹੀਂ ਆਈ, ਸੱਤ ਅੱਠ ਦਿਨ ਹੋ ਗਏ।
ਮੈਂ ਮੈਂਗਲ ਮਲ ਕੇ ਗਿਆ ਸੀ।
ਪਰਸੋਂ ਉੱਥੇ ਬਾਹਰ ਚ ਬੈਠੀ ਸੀਗੀ ਆਪਣੇ ਤੇ ਕਤੂਰਾ ਬ- ਅੰਦਰਲੇ ਪਾਸੇ ਚੂਕੀ ਜਾਂਦਾ ਸੀ, ਚੂੰ ਚੂੰ ਨੇ ਦੁੱਧ ਨਹੀਂ ਪਿਆ ਤੇ ਉਹ ਮੂੰਹ ਐ ਮਤਲਬ ਕੁੰਗੜੀ ਜੀ ਮਾਰੀ ਪਈ ਸੀਗੀ, ਉਹ ਮੂੰਹ ਜਿਹਾ ਲੁਕੋ ਕੇ ਜਿਵੇਂ ਕੁੱਤਾ ਬਹਿੰਦਾ ਹੁੰਦਾ। ਮੈਂ ਕਿਹਾ ਚੱਲ ਵੈਸੇ ਹੀ ਕੁੱਤਿਆਂ ਨੂੰ ਦੁੱਧ ਦੁੱਧ ਹੁਣ ਚੰਗਾਉਣ ਕਤੂਰੇ ਦੇ ਉੱਧਰ ਅੰਦਰ ਛੱਡ ਗਈ ਸੀ ਉਹ।
ਅੱਛਾ।
ਚੱਲ ਹੁਣ ਮੈਂ ਨੱਪ ਨੁੱਪ ਦਿੱਤੀ। ਆਹ ਕੁੱਤੇ ਦੇ ਕਤੂਰੇ ਆ ਉਹ ਬਈ। ਡੱਬੂ ਦੇ ਵੇਖ ਲਾ ਕਿੱਡਾ। ਇੱਥੇ ਹੀ ਮੂਤਣਾ ਭੈਣ ਦੇ ਪੁੱਤਾਂ ਹੀ ਆ ਵਾ। ਉਰਾਂ ਉਰਾਂ ਉਰਾਂ, ਹੈਲੋ ਕਰਕੇ ਜਾ। ਹੈਲੋ ਨਹੀਂ ਕਰਨੀ? ਹੈਲੋ ਹੈਲੋ ਕਰ ਦੇ ਓਏ। ਹੈਲੋ ਡੱਬੂ, ਹੈਲੋ ਕਰਕੇ ਜਾ। ਭੱਜਿਆ ਭੱਜਿਆ ਭੱਜਿਆ। ਗਾਇਜ਼ ਆ ਹੀ ਨਹੀਂ ਰਿਹਾ ਤਾਂ ਅੱਜ ਡਰਦਾ। ਇਹਨੂੰ ਮੈਂ ਭਜਾਇਆ ਸੀ ਇੱਕ ਦੋ ਵਾਰੀ। ਚਲੋ ਠੀਕ ਹੈ ਜੀ, ਉਹਦੇ ਉੱਤੇ ਥੋੜਾ ਜਿਹਾ ਮੈਂ ਸਮਾਨ ਨਾ ਹੋਰ ਸੁੱਟ ਦਿਆਂ।